ਮੰਡੀ ਰਾਤ ਨੂੰ ਸਾਨੂੰ ਇੱਕ ਪੁਲਿਸ ਇਨਫੋਰਮੇਸ਼ਨ ਮੌਸੂਲ ਹੋਈ ਸੀਗੀ ਅਮਨ ਹਸਪੀਟਲ ਤੋਂ ਕਿ ਇੱਕ ਲੇਡੀ, ਜਿਹਦੀ ਉਮਰ ਕਰੀਬ ਪੈਂਤੀ ਕੁ ਸਾਲ ਹੈਗੀ ਆ, ਉਹ ਬਰੋਡ ਡੈਡ ਆਈ ਆ ਉੱਥੇ, ਜਿਸ ਤੇ ਡਿਊਟੀ ਅਫਸਰ ਵੱਲੋਂ ਮੌਕੇ ਤੇ ਜਾ ਕੇ ਕਾਰਵਾਈ ਕੀਤੀ ਗਈ। ਤੇ ਉਹਦੇ ਬਾਅਦ ਮਾਮਲਾ ਮੇਰੇ ਧਿਆਨ 'ਚ ਜਦੋਂ ਆਇਆ ਤੇ ਇਹਦੇ 'ਚ ਅਸੀਂ ਫਿਰ ਇੱਕ ਮੁਕੱਦਮਾ ਦਰਜ ਕੀਤਾ ਹੈਗਾ, ਐਫ ਆਰ ਨੰਬਰ ਇੱਕ ਸੌ ਦਸ, ਅਧੀਨ ਧਾਰਾ ਤਿੰਨ ਚਾਰ ਇਮੋਰਲ ਟ੍ਰੈਫਿਕਿੰਗ ਪ੍ਰੀਵੈਂਸ਼ਨ ਐਕਟ ਤੇ ਜਿਹੜੀ ਤਿੰਨ ਸੌ ਚਾਰ ਆਈਪੀਸੀ ਹੈਗੀ ਹੈ, ਉਹਦੀ ਕੋਰਸਪੋਂਡਿੰਗ ਜਿਹੜੀ ਬੀਐਨਐਸ ਦੀ ਧਾਰਾ ਬਣਦੀਆਂ ਨੇ, ਉਹਦੇ ਤੇ ਮੁਕੱਦਮਾ ਦਰਜ ਕੀਤਾ।
ਸਰ, ਕਿਹੜੇ ਹੋਟਲ ਦੇ ਹੋਟਲ
ਅ, ਕ੍ਰਿਸ਼ਨਾ ਰੈਜੀਡੈਂਸੀ ਹੋਟਲ, ਜਿਹੜਾ ਕਿ ਸਬਜ਼ੀ ਮੰਡੀ ਹੈਗਾ, ਇਹ ਲੜਕੀ ਦੀ ਡੈਥ ਇੱਥੇ ਹੋਈ ਸੀਗੀ ਤੇ ਇਸ ਕਰਕੇ ਜਿਹੜਾ ਹੋਟਲ ਦਾ ਜਿਹੜਾ ਮਾਲਿਕ ਹੈਗਾ, ਉਹਨੂੰ ਵਿੱਚ ਰੱਖਿਆ ਗਿਆ ਇਸ ਕੇਸ 'ਚ।
ਤੇ ਸਰ, ਇਹਦੇ ਨਾਲ ਇੱਕ ਹੋਰ ਲੜਕੀ ਵੀ ਕਿਹਾ ਜਾ ਰਿਹਾ ਹੈ ਅਰੈਸਟ ਕੀਤਾ ਗਿਆ।
ਆ ਬਿਲਕੁਲ ਜੀ, ਜਿਹੜਾ ਮਾਮਲਾ ਦਰਜ ਕੀਤਾ ਗਿਆ ਟੋਟਲ ਚਾਰ ਅ, ਵਿਅਕਤੀਆਂ ਦੇ ਖਿਲਾਫ ਕੀਤਾ ਗਿਆ, ਜਿਹਦੇ ਵਿੱਚ ਇੱਕ ਲੇਡੀ ਹੈਗੀ ਆ ਲੋਕਲ ਪਠਾਨਕੋਟ ਦੀ, ਉਹਦੇ ਇਲਾਵਾ ਦੋ ਲੜਕੇ ਨੇ ਤੇ ਤੀਜਾ ਜਿਹੜਾ ਹੋਟਲ ਦਾ ਮਾਲਕ ਹੈ। ਇਹਨਾਂ ਚਾਰਾਂ ਦੇ ਬਰਖਲਾਫ ਮੁਕੱਦਮਾ ਦਰਜ ਕੀਤਾ ਗਿਆ।
ਇਹਦੇ ਵਿੱਚ ਕੋਈ ਹੋਰ ਧੰਦੇ ਵਗੈਰਾ ਦੀ ਅਹ, ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ?
ਜੀ ਦੇਖੋ ਜੀ, ਅਜੇ ਤਾਂ ਪਹਿਲਾਂ ਤਾਂ ਮੌਤ ਦੇ ਕਾਰਨਾਂ ਤੋਂ ਸਪਸ਼ਟ ਹੋ ਜਾਈਏ, ਉਹਦੇ ਲਈ ਅ, ਜਿਹੜਾ ਮ੍ਰਿਤਕ ਦਾ ਅੱਜ ਪੋਸਟਮਾਰਟਮ ਕਰਾਇਆ ਜਾ ਰਿਹਾ ਤੇ ਬਾਕੀ ਜੋ ਵੀ ਤਫਤੀਸ਼ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਹੀ ਤਫਤੀਸ਼ ਅਮਲ 'ਚ ਲਿਆਂਦੀ ਜਾਵੇਗੀ।
ਲੜਕੀ ਦਾ ਨਾਮ ਕੀ ਹੈ?
ਜਿਹੜੀ ਮ੍ਰਿਤਕਾ ਹੈਗੀ ਹੈ, ਉਹਦਾ ਨਾਮ ਪ੍ਰੀਤੀ ਕੁਮਾਰੀ ਜਿਹੜਾ ਹੈ ਉਹ ਪਤਾ ਲੱਗਾ ਜੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.